ਨਾਮ ਵੀਰੇ ਸੁਖਚੈਨ ਸਿੰਘ ਆ ਤੇ ਭਰਾ ਆਪਣਾ ਛੋਟਾ ਬਿੱਟੂ।
ਹੂੰ
ਯਾਰ ਮੈਨੂੰ ਫੋਨ ਆਇਆ ਵੀ ਇੱਦਾਂ ਕਰੇ ਵੀ ਆਪਣੇ ਘਰ 'ਤੇ ਹਮਲਾ ਹੋ ਗਿਆ। ਮੈਂ ਕਿਹਾ ਗੱਲ ਕੀ ਹੋਈ? ਬੱਚੀ ਗੱਲ ਕੀ, ਮੈਨੂੰ ਬੱਚਿਆਂ ਨੇ ਦੱਸਿਆ। ਮੈਂ ਬੱਚਿਆਂ ਨੂੰ ਪੁੱਛਿਆ ਘਰੇ ਜਾ ਕੇ, ਕਹਿੰਦੇ ਚਾਚਾ ਜੀ ਵੀ ਅਸੀਂ ਗਏ ਸੀ ਦੁਕਾਨ 'ਤੇ ਸੌ ਸਮਾਨ ਲੈਣ, ਮੈਂ ਗਿਆ ਸੀ ਛੋਟੇ ਵਾਲਾ ਬੇਟਾ ਇਹਨਾਂ ਦਾ, ਅਤੇ ਉੱਥੇ ਇਹਨਾਂ ਦੀ ਦਾਰੂ ਖਾਧੀ ਪੀਤੀ, ਮੈਨੂੰ ਕੁੱਟਮਾਰ ਕਰਨ ਲੱਗੇ। ਜਦ ਨੂੰ ਮੇਰੇ ਮੇਰੇ ਤੋਂ ਵੱਡੇ ਨੇ ਆ ਕੇ ਮੈਨੂੰ ਛੁਡਾਇਆ, ਘਰੇ ਲਿਆਇਆ, ਮਗਰ ਹੀ ਘਰੇ ਆ ਕੇ ਵੜ ਗਏ ਦਸ ਪੰਦਰਾਂ ਜਣੇ, ਵੀਡੀਓ ਰਿਕਾਰਡਿੰਗ 'ਚ ਵੀ ਆ। ਘਰੇ ਇਹਨਾਂ ਨੇ ਹਮਲਾ ਕੀਤਾ, ਕਿਰਪਾਨਾਂ ਬਕਾਇਦਾ ਨਾਲ ਲਿਆਏ ਸੀਗੇ ਅਤੇ ਜਾਣੀ ਕਿ ਉੱਪਰੋਂ ਦੀ ਕਹਿੰਦੇ ਵੀ ਸਾਡੇ ਥਾਣੇਦਾਰ ਆਪਦੇ, ਪੁਲਿਸ ਵੀ ਸਾਡੀ ਆ, ਤੇ ਅਸੀਂ ਤਾਂ ਬੰਦਾ ਮਾਰ ਕੇ ਯੂਪੀ ਭੱਜਾਂਗੇ, ਤੁਸੀਂ ਸਾਡਾ ਕੀ ਕਰ ਲਓਗੇ?
ਕੌਣ ਹੈ?
ਬੰਦੇ ਉੱਥੇ ਦੇ ਲੋਕਲ ਹੈ ਕਿ?
ਪ੍ਰਵਾਸੀ ਬੰਦੇ ਆ।
ਲੋਕਲ ਨਹੀਂ ਹੈਗੇ ਜੀ, ਪ੍ਰਵਾਸੀ ਨੇ ਉੱਥੇ।
ਨਹੀਂ ਨਹੀਂ
ਪ੍ਰਵਾਸੀਆਂ ਵੱਲੋਂ ਹਮਲਾ ਕੀਤਾ ਗਿਆ?
ਹਾਂਜੀ ਹਾਂਜੀ।
ਕਿੰਨੇ
ਲੱਗਦਾ ਪ੍ਰਵਾਸੀ ਭਾਰੀ ਹੋ ਰਹੇ ਪੰਜਾਬੀਆਂ ਦੇ।
ਅੱਜ ਕੱਲ੍ਹ ਪ੍ਰਵਾਸੀ ਮੇਨ ਤਾਂ ਗੱਲ ਇਹ ਵੀ ਉਹਨਾਂ ਨੂੰ ਡਰ ਇਹ ਨਹੀਂ ਵੀ ਚੁੱਪ ਕਰਕੇ ਯੂਪੀ ਬਿਹਾਰ ਜਿੱਥੇ ਰਹਿੰਦੇ ਚੱਲ ਜਾਂਗੇ,
ਇੱਕ ਮਿੰਟ।
ਲ- ਲੱਗਦਾ ਕੋਈ ਕਾਂਡ ਕਰਦੇ ਨੇ ਤੇ ਪ- ਯੂਪੀ ਬਿਹਾਰ ਚਲੇ ਜਾਣ ਤੇ ਫੜਨੇ ਵੀ ਔਖੇ ਆ।
ਕੌਣ ਲੱਭਣ ਜਾਊ ਉੱਥੇ। ਹਾਂਜੀ ਹਾਂਜੀ। ਇਹ ਕਹਿੰਦੇ ਸਾਡੇ ਥਾ- ਥਾਣੇਦਾਰ ਵੀ ਸਾਡਾ ਆਪਦੇ ਘਰ ਦੀ ਆ।
ਕ- ਕੋਈ ਇੱਕ ਕਿਰਾਏ ਤੇ ਰਹਿੰਦੇ, ਇੱਕ ਮੈਂ ਆਪਣੇ ਮਕਾਨ ਹੈ ਇਹਨਾਂ ਦੇ ਕੋਈ ਕੁਆਟਰ?
ਇਹਨਾਂ ਦੇ ਕਿਰਾਏ 'ਤੇ ਹੀ ਰਹਿੰਦੇ ਉੱਥੇ ਹੀ, ਤੇ ਜ਼ਿਆਦਾ ਕਰਕੇ
ਠੀਕ ਹੈ। ਕੋਈ
ਪ੍ਰਸ਼ਾਸਨ ਤੋਂ ਕੀ ਮੰਗ?
ਵਿੱਚ ਦਾ ਪ੍ਰਸ਼ਾਸਨ ਤੋਂ ਇਹੀ ਮੰਗ ਮੰਗ ਆ ਵੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ।
ਕਿੰਨੇ ਲੋਕ ਸੀ ਇਹ ਜਿਨ੍ਹਾਂ ਨੇ ਹਮਲਾ ਕੀਤਾ?
ਇਹ ਮੋ- ਮੈਂ ਵੀਡੀਓ ਰਿਕਾਰਡਿੰਗ ਆਪ ਦੇਖੀ, ਉਹ 'ਚ ਤਿੰਨ ਚਾਰ ਮੋਟਰਸਾਈਕਲਾਂ ਦੇ ਦਸ ਬਾਰਾਂ ਜਣੇ ਸੀਗੇ ਜੀ।
ਬਾਹਰ ਜ਼ਿਆਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਗਿਆ?
ਹਾਂਜੀ। ਨ- ਕ- ਮਤਲਬ ਕਿ ਕੁੰਡਾ ਲਾ ਕੇ ਬੱਚੇ ਅੰਦਰ, ਉਹਨੇ ਮੁੰਡਾ ਲਿਆ ਛੁਡਾ ਕੇ ਅੰਦਰ ਕੁੰਡਾ ਲਾ ਲਿਆ। ਇਹਨਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਵੀ ਕਿਰਪਾਨਾਂ ਬਕਾਇਦਾ ਨਾਲ ਲਿਆ ਸੀ ਵੀ ਮਾਰ ਕੇ ਜਾਈਏ ਇਹਨਾਂ ਨੂੰ ਘਰੋਂ।
ਲੱਗਦਾ ਬੱਚੇ ਅਗਰ ਕੋਈ ਅ, ਬੱਚੇ ਬਚਾਅ ਨਾ ਕਰਦੇ ਤਾਂ ਕੋਈ ਹਾਦਸਾ ਵੀ ਹੋ ਸਕਦਾ ਸੀ।
ਹਾਦਸਾ ਵੱ- ਵੱਡਾ ਹਾਦਸਾ, ਕਿਰਪਾਨਾਂ ਸੀ ਕੋਲੇ ਤੇ ਵੀਡੀਓ ਦੇਖ ਸਕਦੇ ਹੋ ਜੀ, ਕਿਉਂਕਿ ਗੇਟ ਖੋਲ੍ਹਦੇ ਤਾਂ ਛੋਟੇ ਬੱਚੇ ਆ ਘਰੇ ਨਾਲ, ਧੀਆਂ ਭੈਣਾਂ ਨੇ, ਤੇ ਇਹਨਾਂ ਨੇ ਕਸਰ ਥੋੜ੍ਹੀ ਦਾਰੂ ਦੀ ਟੈਟ ਫਿਰਦੇ ਸੀ ਦੋ ਤਿੰਨ
ਹੋ ਸਕਦਾ ਜੀ। ਜੇ ਗੇਟ ਨਾ ਜੇ ਗੇਟ ਖੁੱਲ ਜਾਂਦਾ ਤਾਂ ਹਾਦਸਾ ਹੋ ਜਾਣਾ ਸੀਗਾ ਜੀ।
ਇੱਕ ਗੱਲ ਹੋ ਰਹੀ ਹੈ, ਕਹਿੰਦੇ ਇਹ ਕਹਿੰਦੇ ਵੀ ਮੁੰਡੇ
ਜਣੇ।
ਇਹ ਖੜੇ ਨੇ ਅੰਦਰ
ਕੀ ਕਹਿੰਦਾ?
ਕਹਿੰਦੇ ਮੈਂ ਤੁਹਾਡੀ ਕੁੜੀ ਨੂੰ ਚੱਕ ਕੇ ਲੈ ਜਾਣਾ।
ਮੁੰਡੇ।
ਆਹ ਵੀਡੀਓ ਦੇ ਵਿੱਚ ਰਿਕਾਰਡਿੰਗ ਆ ਭਾਈ, ਤੁਸੀਂ ਸੁਣ ਲਿਓ, ਰਿਕਾਰਡਿੰਗ 'ਚ ਹੈਗੀ ਆ, ਤੁਸੀਂ ਧਿਆਨ ਨਾਲ ਸੁਣਿਓ, ਇਹ ਗੱਲ ਹੈਗੀ ਆ।
ਹੈਗੀ ਰਿਕਾਰਡਿੰਗ 'ਚ ਤੇ ਕਿ ਉਹ ਹੋਰ ਨਾ ਮੁੰਡੇ ਜਿਹੜੇ ਹਮਲਾ ਕੀਤਾ, ਹਮਲਾ ਹੋਇਆ ਕੀ ਹੈ?
ਹਾਂ ਹਾਂ ਜਿਨ੍ਹਾਂ ਨੇ ਹਮਲਾ ਕੀਤਾ।
ਕਾਰਨ ਕੀ ਹੈ ਹਮਲਾ ਹੋਣ ਦਾ?
ਬ- ਬਸ ਬੱਚੇ ਦੀ ਆਪਸ ਵਿੱਚ ਕੋਈ ਪਤਾ ਨਹੀਂ ਕੀ ਗੱਲ, ਮੈਨੂੰ ਨਹੀਂ ਪਤਾ ਵੀਰੇ।
ਬੈਸੋ ਬਸਾਈ ਕਿਤੇ ਰਸਤੇ 'ਚ ਆਵਾਜਾਈ 'ਚ
ਤੁਹਾਨੂੰ ਦੱਸਿਆ ਤਾਂ ਹੈਗਾ ਵੀ ਕ- ਮੇਰਾ ਬੱਚਾ ਦੁਕਾਨ ਤੇ ਗਏ ਸੀ, ਦੁਕਾਨ ਤੇ ਪਤਾ ਨਹੀਂ ਕੋਈ ਗੱਲ ਹੋਈ ਆ ਉੱਥੇ, ਬਹੁਤ ਕੁਛ ਨਹੀਂ ਗਾ ਉਹੀ।
ਉਹ ਤਾਂ ਦੁਕਾਨ ਤੇ ਗਿਆ ਬਸ, ਉੱਥੇ ਇਹਨਾਂ ਨੇ ਲੜ ਲੁੜ ਪਏ, ਕੁੱਟ ਕੇ
ਕੀ ਸੀ?
ਹਾਂਜੀ।
ਨਹੀਂ ਨਹੀਂ, ਜਨਮ ਦਿਨ ਕੁਛ ਨਹੀਂ ਸੀਗਾ ਵੀਰੇ।
ਹਾਂ ਬ੍ਰਦਰ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਵੀਰੇ ਬਿੱਟੂ ਆ।
ਕਿਹੜੇ ਮਹੱਲੇ ਰਹਿੰਦੇ ਹੋ ਤੁਸੀਂ?
ਵੀਰੇ ਪਿੰਡ ਫੁੱਲਾਂ ਵਾਲਾ।
ਅੱਛਾ, ਕੀ ਗੱਲਬਾਤ ਹੋਈ ਹੈ?
ਗੱਲਬਾਤ ਵੀਰੇ, ਮੇਰਾ ਮੁੰਡਾ ਦੁਕਾਨ ਤੇ ਗਿਆ ਸੀ, ਇਹਨਾਂ ਦੇ ਮੁੰਡਿਆਂ ਨੇ ਫੜ ਕੇ ਕੁੱਟਿਆ ਜੀ, ਉਹ ਛੋਟਾ ਮੁੰਡਾ।
ਕਿਹਨਾਂ ਨੇ ਕੁੱਟਿਆ?
ਇਹਨਾਂ ਜਿਹੜੀ ਦੂਜੀ ਪਾਰਟੀ ਆ।
ਕੀ ਨਾਮ ਹੈ ਉਹਨਾਂ ਦਾ?
ਕੀ ਨਾਮ ਕੀ ਉਹਨਾਂ ਦਾ?
ਨਾਮ ਨਹੀਂ ਵੀਰੇ ਮੈਨੂੰ ਪਤਾ, ਮੈਂ ਕਿਸੇ ਨੂੰ ਜਾਣਦਾ ਹੀ ਨਹੀਂ, ਮੈਂ ਬੱਚੇ ਨੂੰ ਜਾਣਦੇ ਨਹੀਂ, ਮੈਂ ਨਹੀਂ
ਬੱਚਿਆਂ ਨੂੰ ਪਤਾ ਲਿਆਂਦੇ ਹੋਏ ਥਾਣੇ ਫੜ ਕੇ,
ਮਹੱਲੇ ਰਹਿੰਦੇ ਆ?
ਜਾਣਦੇ। ਹਾਂਜੀ, ਮਹੱਲੇ ਉਹ ਦੂਜੇ ਮਹੱਲੇ ਦੇ ਆ।
ਕੀ ਕਾਰਨ ਕੀ ਸੀ ਲੜਾਈ?
ਇਹ ਕਾਰਨ ਕੀ ਕੁੱਟ ਮਾਰਦਾ?
ਕਾਰਾਂ ਦਾ ਪਤਾ ਨਹੀਂ ਕੀ ਚੱਲਦਾ ਸਿਸਟਮ, ਮੈਨੂੰ ਅੱਜ ਤੱਕ ਨਹੀਂ ਪਤਾ ਕਿ ਕੀ ਰੌਲਾ ਇਹਨਾਂ ਦਾ। ਮੈਂ ਪੁੱਛਿਆ ਵੀ ਨਾ ਮਾਪਿਆਂ ਨੂੰ ਵੀ ਦੱਸੋ ਕੀ ਕੰਮ ਆ, ਵੀ ਕੀ ਰੌਲਾ ਇਹਨਾਂ ਦਾ। ਇਹਦਾ ਅੱਜ ਤੱਕ ਨਹੀਂ ਦੱਸਿਆ ਵੀ ਰੌਲਾ ਕੀ ਆ ਉਹਨਾਂ ਦਾ।
ਸੱਟਾਂ ਕਿੰਨੀਆਂ ਕੁ ਲੱਗੀਆਂ ਜੀ?
ਕਿੰਨੇ ਕਿੰਨੇ
ਸੱਟਾਂ ਮੁੰਡੇ ਦੇ ਦਾ ਗੁੰਮ ਚੋਟ ਲੱਗੇ ਜੀ। ਠੀਕ ਹੈ ਜੀ।
ਕਿੰਨੇ ਜਣੇ ਆਏ ਸੀ ਤੁਹਾਡੇ?
ਇਹ ਟੋਟਲ ਸੀਗੇ ਦਸ ਜਣੇ ਸੀਗੇ ਮੋਟਰਸਾਈਕਲ ਤੇ।
ਦਸ ਜਣਾ। ਕੋਈ ਸੀਸੀ ਕੈਮਰਾ ਫੁਟੇਜ ਆਈ ਕੋਈ?
ਹਾਂ, ਵੀਡੀਓ ਦੇ ਮਤਲਬ ਹੈਗਾ। ਹਾਂਜੀ, ਹੈਗੀ ਆ।
ਹਮਲਾ ਵੀ ਕੀਤਾ?
ਹਾਂਜੀ ਹਾਂਜੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਮੰਗ ਹੈ ਜੀ ਇਹਦੀ ਜਿਹੜੀ ਸਰਕਾਰੀ ਕੰਪ- ਕੋਈ ਵੀ ਕਾਨੂੰਨੀ ਕਾਰਵਾਈ ਕੀਤੀ ਉਹਨਾਂ ਦੇ।
ਕਿਰਪਾਨਾਂ ਲੈ ਕੇ ਆਏ ਵੀਰੇ ਘਰੇ।
ਠੀਕ ਹੈ।
ਠੀਕ ਹੈ ਜੀ।
ਆ
ਜੀ ਗੁੰਡਾਗਰਦੀ ਹੋਈ ਹੈ, ਤਾਂ ਕੀ ਕਾਰਵਾਈ ਕੀਤੀ ਜਾ ਰਹੀ ਤੁਹਾਡੇ ਵੱਲੋਂ?
ਸਾਨੂੰ ਹੁਣੇ ਜੀ ਇੱਕ ਇੰਟੀਮੇਸ਼ਨ ਆਈ ਹੈ ਉੱਥੋਂ, ਅਸੀਂ ਉਸ ਰਿਗਾਰਡਿੰਗ ਮੌਕੇ 'ਤੇ ਵੈਰੀਫਾਈ ਕਰਕੇ ਜਿਹੜੀ ਫੁਟੇਜ ਉਹ ਪੇਸ਼ ਕਰ ਰਹੇ ਨੇ, ਉਹਨਾਂ ਨੂੰ ਖੰਗਾਲ ਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਪਰਿਵਾਰ ਦੇ ਵੀ ਕਹਿਣਾ ਜੀ ਧਮਕੀ ਦਿੱਤੀ ਕਿ ਤੁਹਾਡੀ ਜਿਹੜੀ ਬੇਟੀ ਉਹ ਚੱਕ ਕੇ ਲੈਣੀ ਘਰੋਂ ਦੀ।
ਸਰ, ਜੋ ਵੀ ਉਹਨਾਂ ਵਿੱਚ ਜਿਹੜੀ ਵੀ ਉਹ ਆਪ ਨੂੰ ਲਿਖਾ ਰਹੇ ਆ, ਦਰਖਾਸਤ ਲਿਖਾ ਰਹੇ ਆ, ਬਿਆਨ ਲਿਖਾਉਣਗੇ, ਉਸ ਮੁਤਾਬਿਕ ਜਿਹੜੇ ਵੀ ਸੈਕਸ਼ਨ ਹੋਣਗੇ, ਬਣਦੀ ਕਾਰਵਾਈ ਕੀਤੀ ਜਾਊ।
ਤੇ ਮੈਡਮ, ਉਹਨਾਂ ਦੀ ਸ਼ਾ- ਜਾਂਚ ਕੀਤੀ ਹੋਊਗੀ ਜਿਹੜੇ ਪ੍ਰਵਾਸੀ ਲੋਕਾਂ ਦੇ ਵਿੱਚ ਹਮਲਾ ਕੀਤਾ ਗਿਆ, ਇੱਟਾਂ ਉੱਟਾਂ ਵੀ ਕੁਛ ਉਹਨਾਂ ਕੋਲ?
ਬਿਲਕੁਲ ਜੀ, ਬਿਲਕੁਲ, ਸੀਸੀਟੀਵੀ ਫੁਟੇਜ ਸਾਰੀ ਖੰਗਾਲ ਕੇ ਉਹਨਾਂ ਨੂੰ ਬਣਦੀ ਕਾਰਵਾਈ ਕੀਤੀ ਜਾਊਗੀ।